ਮੇਰੇ ਪਿਆਰੇ ਦੋਸਤੋ, G Asia worldwide YouTube channel ਤੇ ਤੁਹਾਡਾ ਸਵਾਗਤ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਬਹੁਤ ਹੀ ਸੋਹਣੀਆਂ ਵੀਡੀਓ ਅਸੀਂ ਦਿਖਾਉਂਦੇ ਹਾਂ ਤੇ ਤੁਸੀਂ ਪਸੰਦ ਵੀ ਬਹੁਤ ਕਰ ਰਹੇ ਹੋ। ਪਿੱਛੇ ਗੋਪਾਲ ਸਵੀਟਸ ਦੀ ਜਿਹੜੀ ਵੀਡੀਓ ਪਾਈ ਸੀ, ਉਹਨੂੰ ਤੁਸੀਂ ਬਹੁਤ ਹੀ ਜ਼ਿਆਦਾ ਅਪਾਰ ਪਿਆਰ ਦੇ ਰਹੇ ਹੋ ਤੇ ਵਾਇਰਲ ਕਰ ਰਹੇ ਹੋ, ਤੇ ਬਹੁਤ ਬਹੁਤ ਸ਼ੁਕਰੀਆ। ਜਦੋਂ ਵੀ ਕੋਈ ਵੀਡੀਓ ਪਾਉਂਦੇ ਆ, ਉਹਨੂੰ ਚੰਗੀ ਤਰ੍ਹਾਂ ਸੁਣਿਆ ਕਰੋ, ਕੰਪਲੀਟ ਸੁਣਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਸਾਡੀਆਂ ਗਲਤੀਆਂ ਵੀ ਦੱਸਿਆ ਕਰੋ। ਅੱਜ ਤੁਹਾਨੂੰ ਲੈ ਕੇ ਆਇਆ ਇੱਕ singh food Ghar Da Khana, ਉਸ ਦੁਕਾਨ ਤੇ ਲੈ ਕੇ ਆਇਆ। ਤੁਸੀਂ ਇਹ ਇਹ ਪਤਾ ਕਰਨਾ ਵੀ ਇੱਥੇ ਜਿਹੜੇ ਸ਼ਖਸ ਨੇ ਉਹ ਇੱਕ ਮਾਇਨਾਜ਼ ਹਸਤੀ ਨੇ, ਬਹੁਤ ਵੱਡਾ ਉਹਨਾਂ ਦਾ ਨਾਮ ਹੈ, ਤੇ ਜਦੋਂ ਉਹ ਸਾਨੂੰ ਦਿਖੇ ਇੱਥੇ ਤੇ ਬੜੀ ਖੁਸ਼ੀ ਹੋਈ ਉਹਨਾਂ ਨੂੰ ਦੇਖ ਕੇ। ਤੇ ਆਓ ਤੁਹਾਡੀ ਉਹਨਾਂ ਨਾਲ ਗੱਲਬਾਤ ਕਰਾਦੇ ਹਾਂ। ਤੁਸੀਂ ਇੱਕ ਪਹਿਲੀ ਝਲਕ ਦੇ ਵਿੱਚ ਹੀ ਉਹਨਾਂ ਨੂੰ ਪਹਿਚਾਣ ਲੈਣਾ। ਭਾਜੀ ਸਤਿ ਸ੍ਰੀ ਅਕਾਲ ਜੀ। ਤੁਸੀਂ ਮੂੰਹ ਉੱਧਰ ਕਰੀ ਖੜੇ ਹੋ, ਤੁਹਾਨੂੰ ਤੁਹਾਨੂੰ ਕਿਹੜਾ ਕੋਈ ਨਹੀਂ ਪਛਾਣਦਾ, ਐਸਾ ਕੋਈ ਬੰਦਾ ਹੈ ਹੀ ਨਹੀਂ ਦੁਨੀਆ 'ਚ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਉਹ ਜਿਹੜੀ ਐਕਟਿੰਗ ਸੀ ਨਾ, ਉਹਨੇ ਹਲੂਣ ਕੇ ਰੱਖਤਾ ਸੀਗਾ। ਆਪਾਂ ਸ਼ੁਰੂਆਤ ਉੱਥੇ ਹੀ ਕਰੀਏ, ਉਸ ਐਕਟਿੰਗ ਤੋਂ ਹੀ।
ਧੰਨਵਾਦ ਜੀ। ਅੱਛਾ।
ਹਾਂਜੀ।
ਹੈਲੋ ਵੀਰੇ, ਤੂੰ ਕਿੱਥੇ ਐ? ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਮੇਰਾ ਵੀਰਾ ਗੁੰਮ ਗਿਆ, ਮੇਰਾ ਵੀਰਾ ਗੁੰਮ ਹੋ ਗਿਆ। ਤੇ
ਦੋਸਤੋ, ਮੇਰੇ ਰੋਂਗਟੇ ਖੜੇ ਹੋ ਗਏ ਕਿਉਂਕਿ ਉਹ ਇਹ ਫਿਲਮ ਜਦ ਮੈਂ ਥੀਏਟਰ ਦੇ ਵਿੱਚ ਦੇਖੀ ਸੀ, ਮੈਂ ਰੋਇਆ ਸੀਗਾ ਜਦੋਂ ਇਹਨਾਂ ਦੀ ਵਾਰੀ ਆਈ ਸੀ, ਜਦੋਂ ਇਹਨਾਂ ਨੇ ਐਕਟਿੰਗ ਕੀਤੀ ਸੀਗੀ। ਉਸ ਸ਼ਖਸ ਨੂੰ ਮਿਲਣਾ, ਆਪਾਂ ਉਹਦੇ ਫੈਨ ਵੀ ਕਹਿ ਸਕਦੇ ਹਾਂ ਕਿ ਅਸੀਂ ਉਹਦੇ ਫੈਨ ਆ, ਤੇ ਜਿਸ ਤਰ੍ਹਾਂ ਕਿ ਬਹੁਤ ਹੀ ਪਿਆਰੇ ਐਕਟਰ। ਉਹ ਤੁਹਾਡੀ ਫਿਲਮ ਭਾਜੀ ਪਹਿਲੀ ਸੀਗੀ?
ਪਹਿਲੀ ਫਿਲਮ।
ਅੱਛਾ, ਤੁਹਾਡਾ ਗੁੱਡ ਨੇਮ ਕੀ ਹੈ ਵੈਸੇ?
ਮਨਿੰਦਰ ਵੈਲੀ।
ਮਨਿੰਦਰ ਵੈਲੀ।
ਹਾਂਜੀ।
ਤੁਸੀਂ ਵੈਲੀ ਸੀ ਬਚਪਨ ਤੋਂ ਹੀ?
ਨਹੀਂ, ਨਿਕਨੇਮ ਹੈ ਮੇਰਾ ਵੈਲੀ।
ਵੈਲੀ ਵੈਲੀ ਕਿਉਂ ਰੱਖਿਆ ਤੁਹਾਡੇ ਘਰਦਿਆਂ ਨੇ ਨਾਂ? ਸ਼ਰਾਰਤੀ ਬਹੁਤ ਹੋਵੋਗੇ।
ਐਕਚੁਅਲ 'ਚ ਬੱਚੇ ਛੋਟੇ ਨਾਮ ਜਿਹੜੇ ਥੋੜ੍ਹੇ ਅਜੀਬ ਹੀ ਹੁੰਦੇ ਨਾ ਸਾਰਿਆਂ ਦੇ।
ਨਹੀਂ, ਅਜੀਬ ਨਹੀਂ, ਵੈਲੀ ਤਾਂ ਇੱਕ ਤੁਹਾਨੂੰ ਕਹਿੰਦੇ ਜਿਹੜਾ ਬਦਮਾਸ਼ ਹੁੰਦਾ, ਪੂਰਾ ਤਗੜਾ, ਕੁੱਟਮਾਰ ਕਰਕੇ ਆਉਂਦਾ ਘਰ 'ਚ, ਉਹਨੂੰ ਕਹਿੰਦੇ।
ਇਹ ਇਹ ਤਾਂ ਜੀ ਬਾਅਦ ਚ ਲੋਕਾਂ ਨੇ ਬਣਾਤੇ ਨਾ ਵਰਡ।
ਅੱਛਾ, ਤੁਹਾਨੂੰ ਵੈਸੀ ਖੁਸ਼ੀ 'ਚ ਹੀ ਕਹਿੰਦੇ ਸੀਗੇ ਘਰ ਦੇ।
ਹਾਂ, ਬਸ ਬਸ
ਕਿਹਨੇ ਰੱਖਿਆ ਸੀ ਨਾਮ, ਯਾਦ ਹੈ ਕਿ ਮੰਮੀ ਨੇ, ਡੈਡੀ ਨੇ, ਕਿਹਨੇ?
ਬਸ ਐਂ ਹੀ ਹੈ ਜੀ। ਨਾਮ ਤਾਂ ਐਕਚੁਅਲ ਕੁਝ ਹੋਰ ਸੀਗਾ, ਉਹਨੂੰ ਚੇਂਜ ਕਰਕੇ ਵੈਲੀ ਮੈਂ ਹੀ ਕਰ ਲਿਆ ਸੀਗਾ।
ਨਹੀਂ, ਪਹਿਲਾਂ ਕਿਹਨੇ ਨਾਮ ਲਿਆ? ਦੇਖੋ, ਜ਼ਿੰਦਗੀ 'ਚ ਕਿਸੇ ਨੇ ਤੁਹਾਨੂੰ ਦੱਸਿਆ ਵੀ ਹੋਣਾ ਕਿ ਪਹਿਲਾਂ ਪਹਿਲੀ ਵਾਰੀ ਵੈਲੀ।
ਡਾਕਟਰ ਨੇ ਰੱਖਿਆ ਸੀਗਾ ਕਹਿੰਦੇ।
ਅੱਛਾ, ਕੋਈ ਡਾਕਟਰ ਸੀ।
ਹਾਂਜੀ,
ਹੁਣ ਫੜੇ ਗਏ ਤੁਸੀਂ। ਦੇਖੋ, ਮੈਂ ਤੁਹਾਨੂੰ ਫੜਨਾ ਹੀ ਸੀ ਇਸ ਗੱਲ 'ਚ, ਤੁਸੀਂ ਸ਼ਰਾਰਤੀ ਸੀ, ਸੂਈ ਨਹੀਂ ਲਵਾਉਂਦੇ ਹੋਵੋਗੇ। ਤੇ ਹੁਣ ਸੂਈ ਵਾਲੀ ਐਕਟਿੰਗ ਕਰਕੇ ਦਿਖਾਓ ਵੀ ਜਦੋਂ ਤੁਹਾਡੇ ਸੂਈ ਲਾ ਰਿਹਾ ਸੀ ਡਾਕਟਰ, ਆਪਣੇ ਆਪ ਹੀ ਇਸੀ ਇਸੀ ਆਵਾਜ਼ ਦੇ ਵਿੱਚ।
ਉਹ ਤਾਂ ਮੈਨੂੰ ਵੀ ਨਹੀਂ ਪਤਾ ਹੁਣ ਕਿ
ਇਹ ਆਪ ਹੀ ਕਰਕੇ ਦਿਖਾਓ, ਜਦੋਂ ਸੂਈ ਲਾ ਰਿਹਾ ਸੀਗਾ ਡਾਕਟਰ, ਫਿਰ ਤੁਹਾਡੀ ਫੀਲਿੰਗ ਕੀ ਹੋਊਗੀ ਜੋ ਡਾਕਟਰ ਸੂਈ ਲਾਊਗਾ ਤੁਹਾਡੇ? ਆਵਾਜ਼ ਹੋਈ ਹੋਣੀ ਚਾਹੀਦੀ ਹੈ।
ਉਹ ਉਹ ਤਾਂ ਬਚਪਨਾ ਹੁੰਦਾ ਜੀ ਉਹਦੇ 'ਚ ਹੁਣ ਮੈਂ ਕੀ
ਨਹੀਂ ਨਹੀਂ, ਆਵਾਜ਼ ਜਿਹੜੀ ਤੁਸੀਂ ਹੁਣ ਕੀਤੀ ਹੈ ਫਿਲਮ ਦੇ ਵਿੱਚ, ਮੈਂ ਕਹਿ ਰਿਹਾ ਤੁਸੀਂ ਇੱਕ ਤੁਹਾਡੀ ਵਾਇਰਲ ਹੋ ਰਹੀ ਹੈ ਰੀਲ ਵੀ ਬੜੀ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਤੁਸੀਂ ਕਾਫੀ ਆਵਾਜ਼ਾਂ ਕੱਢ ਕੇ ਦਿਖਾਈਆਂ।
ਆਰਾਮ। ਹਾਂਜੀ ਹਾਂਜੀ।
ਹਾਂ, ਉਹ ਕਿਸ ਤਰ੍ਹਾਂ ਸੂਈ ਲਾਏਗਾ ਡਾਕਟਰ ਵੀ ਮੈਨੂੰ ਬਚਾ ਲਓ, ਕਹਿ ਕੇ ਦਿਖਾਓ ਜਰਾ ਬਸ ਇੱਕ ਲਾਈਨ ਦੇ ਵਿੱਚ ਹੀ।
ਵੀਰੇ, ਡਾਕਟਰ ਸੂਈ ਲਾਈ ਜਾਂਦਾ, ਇਹਨੂੰ ਢਾਹ ਲੈ।
ਵਾਹ, ਦੇਖਿਆ, ਬਸ ਇੰਨਾ ਕੀ ਹੁੰਦਾ ਜੀ ਇਹ ਲੋਕਾਂ ਲਈ ਤਾਂ ਤੁਹਾਡੀ ਤਾਂ ਆਵਾਜ਼ ਹੀ ਬਹੁਤ ਹੈ ਕਿ ਅੱਖਰ ਵੀ ਬੋਲ ਦੋ। ਜਦੋਂ ਤੁਹਾਨੂੰ ਪਹਿਲੀ ਫਿਲਮ ਕਿਵੇਂ ਆਫਰ ਹੋਈ ਹੈ ਬੱਬੂ ਮਾਨ ਸਾਹਿਬ ਦੀ?
ਇਹ ਜੀ ਵੀ ਸੀ ਡੀ ਦਾ ਦੌਰ ਸੀਗਾ ਉਦੋਂ, ਵੀ ਸੀ ਡੀਜ਼ ਦਾ, ਤੇ ਫਿਲਮ ਮੈਨੂੰ ਮਿਲੀ ਸੀਗੀ ਲਾੜਾ ਵੈਲਾਇਤੀ, ਤੇ ਬਟ ਕਿਸੇ ਕਾਰਨਾਂ ਵਸ਼ ਉਹ ਰਿਲੀਜ਼ ਨਹੀਂ ਹੋਈ ਸੀਗੀ।
ਅੱਛਾ ਜੀ। ਅੱਛਾ, ਉਹ ਹੋਰ ਕੋਈ ਫਿਲਮ ਸੀ ਕਿਸੇ ਹੋਰ ਐਕਟਰ ਦੀ?
ਹਾਂਜੀ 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 ਤੇ ਉਸ 'ਚ ਰਾਣਾ ਰਣਬੀਰ ਜੀ ਸੀਗੇ।
ਉਹਦੇ ਵਿੱਚ ਕਿਹੜੀ ਸਟਾਰ ਕਾਸਟ ਸੀ?
ਰ- ਹਾਂਜੀ।
ਅੱਛਾ, ਕਾਮੇਡੀ ਫਿਲਮ ਸੀ ਉਹ ਵੀ, ਤੇ ਉਹ ਫਿਲਮ ਆ ਹੀ ਨਹੀਂ ਸਕੀ,
ਹਾਂਜੀ ਹਾਂਜੀ। ਨਹੀਂ, ਉਹ ਨਹੀਂ, ਐਕਚੁਅਲ ਦੇ ਵਿੱਚ ਜਿਹੜੇ ਪ੍ਰੋਡਿਊਸਰ ਸੀਗੇ ਉਹ ਕਿਸੇ ਕਾਰਨ ਵਸ਼ ਉਹ ਰਿਲੀਜ਼ ਨਹੀਂ ਹੋਈ ਸੀ।
ਰਿਲੀਜ਼ ਨਹੀਂ ਕਰ ਸਕੇ, ਬਣ ਗਈ ਸੀ।
ਫਿਰ ਉਹਦੇ ਹਾਂਜੀ, ਉਹਨਾਂ ਦੇ ਥਰੂ ਫਿਰ ਕਿਸੇ ਹੋਰ ਨੂੰ ਮਿਲਿਆ, ਫਿਰ ਉਹ ਇੱਕ ਵੀ ਸੀ ਡੀ ਹੋਰ ਤਿਆਰ ਹੋਈ, ਫਿਰ ਉਹ ਵੀ ਰਿਲੀਜ਼ ਨਹੀਂ ਹੋਈ।
ਅੱਛਾ
ਫਿਰ ਉਹਨਾਂ ਦੇ ਥਰੂ ਮੈਂ ਗੌਰਵ ਤ੍ਰੇਹਨ ਜੀ ਨੂੰ ਮਿਲਿਆ।
ਅੱਛਾ।
ਉਹ ਕੜੀ ਸੀਗੀ, ਇੱਕ ਦੇ ਜ਼ਰੀਏ ਦੂਜਾ ਦੂ
ਜ਼ਿੰਦਗੀ ਦੇ ਵਿੱਚ ਜਿਹੜਾ ਵੀ ਕੁਝ ਮਿਲਦਾ ਘੜੀਆਂ ਦੇ ਨਾਲ ਹੀ ਮਿਲਦਾ ਔਰ ਕੁਦਰਤ ਦੇ ਮੁਤਾਬਕ ਹੀ ਮਿਲਦਾ।
ਜੀ ਜੀ ਜੀ।
ਤੇ ਇਹ ਫਿਲਮ ਕਿਹੜੇ ਸੰਨ ਚ ਆਈ ਸੀਗੀ, ਸ਼ੁਰੂ ਹੋਈ ਇਹਦੀ ਜਿਹੜੀ ਸ਼ੂਟਿੰਗ ਹੈ?
ਕੋਈ ਨਾ ਕੋਈ। ਇਹ ਦੋ ਹਜ਼ਾਰ ਸੱਤ ਚ ਸਟਾਰਟ ਹੋਈ ਸੀ, ਦੋ ਹਜ਼ਾਰ ਅੱਠ ਚ ਰਿਲੀਜ਼ ਹੋਈ ਸੀ।
ਅੱਛਾ, ਇੱਕ ਸਾਲ ਦਾ ਸਮਾਂ ਸੀ ਇਹ, ਕਿਉਂਕਿ ਟਾਈਮ ਵੀ ਲੰਬਾ ਲੱਗਦਾ ਸੀ ਫਿਲਮਾਂ ਤੇ ਸ਼ੂਟ ਨੂੰ ਵੀ, ਹੈ ਨਾ, ਕਾਫੀ।
ਜੀ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਦਾ ਇਹਦਾ ਸੀਗਾ ਸ਼ਡਿਊਲ? ਚਾਰ ਪੰਜ ਮਹੀਨਿਆਂ 'ਚ ਹੋਈ ਹੈ ਤਿਆਰ?
ਇਹ ਨਹੀਂ ਨਹੀਂ, ਇਹ ਸ਼ੂਟ ਤਾਂ ਇਹਦਾ ਇੱਕ ਮਹੀਨੇ 'ਚ ਖਤਮ ਹੋ ਗਿਆ ਸੀਗਾ ਜੀ।
ਅੱਛਾ, ਕੰਪਲੀਟ ਫਿਲਮ ਮਤਲਬ ਜਿਹੜੀ ਐਜ਼ ਏ ਥੀਏਟਰ ਦੇ ਵਿੱਚ ਆਈ ਹੈ, ਸਾਲ ਕੁ ਲੱਗ ਗਿਆ ਸੀ, ਸਾਲ ਕੁ ਲੱਗ ਗਿਆ ਸੀ।
ਹਾਂਜੀ। ਸਾਲ ਕੁ ਲੱਗ ਜਾਂਦਾ।
ਦੋਸਤੋ, ਜਿਹੜਾ ਇੱਕ ਫਿਲਮ ਲਾਈਨ ਦਾ, ਕਿਉਂਕਿ ਮੈਂ ਵੀ ਇਹਨਾਂ ਦੇ ਵਿੱਚ ਵਿਚਰਦਾ, ਆਪਣੇ ਦੋਸਤ ਨੇ ਸਾਰੇ, ਤੇ ਇਹ ਬਹੁਤ ਹੀ ਇੱਕ ਬਹੁਤ ਔਖਾ ਪ੍ਰੋਸੈਸ ਹੈ। ਆਪਣੇ ਲਈ ਕਹਿਣਾ ਜਦੋਂ ਢਾਈ ਘੰਟੇ ਦੀ ਫਿਲਮ ਹੁੰਦੀ ਹੈ ਬੜਾ ਸੌਖਾ ਹੁੰਦਾ ਹੈ, ਫਿਲਮ ਮਾੜੀ ਹੈ ਜਾਂ ਫਿਲਮ ਚੰਗੀ ਹੈ, ਲੇਕਿਨ ਜਿਹੜੇ ਪਿੱਛੇ ਇਹਦੀ ਮਿਹਨਤ ਲੱਗੀ ਹੁੰਦੀ ਹੈ ਉਹਨੂੰ ਤੁਸੀਂ ਮਹਿਸੂਸ ਨਹੀਂ ਕਰ ਪਾਓਗੇ।
ਜੀ
ਜਦੋਂ ਇੱਕ ਦਿਨ ਸ਼ੂਟਿੰਗ ਤੇ ਜਾ ਕੇ ਦੇਖੋਗੇ ਫਿਰ ਪਤਾ ਚੱਲੇਗਾ। ਸਿਰਫ ਇੱਕ ਦਿਨ ਬੋਲ ਰਿਹਾ ਇਹ, ਇਹ ਵਿਚਾਰੇ ਅਠਾਰਾਂ ਅਠਾਰਾਂ ਘੰਟੇ ਔਰ ਇੱਕ ਇੱਕ ਮਹੀਨਾ ਸ਼ੂਟ ਕਰਦੇ ਨੇ, ਹਨਾ।
ਜੀ ਜੀ ਜੀ
ਤੇ ਜਿਸ ਤਰ੍ਹਾਂ ਕਿ ਤੁਸੀਂ ਇਹਨਾਂ ਆਰਟਿਸਟਾਂ ਦੇ ਨਾਲ ਰਹੇ, ਸਾਰਿਆਂ ਨਾਲ, ਬੱਬੂ ਮਾਨ ਸਾਹਿਬ ਨਾਲ ਰਹੇ, ਹੋਰ ਵੀ ਆਰਟਿਸਟ ਸੀਗੇ ਫਿਲਮ ਦੇ ਵਿੱਚ, ਤੁਹਾਨੂੰ ਬੱਬੂ ਮਾਨ ਸਾਹਿਬ ਦਾ ਜਿਹੜੀ ਨੇਚਰ ਸੀ ਕਿਸ ਤਰ੍ਹਾਂ ਦੀ ਲੱਗੀ ਉਦੋਂ?
ਜੀ। ਬਹੁਤ ਵਧੀਆ ਨੇਚਰ ਹੈ ਜੀ ਉਹਨਾਂ ਦਾ।
ਅੱਛਾ, ਕੋਈ ਦੱਸੋ ਉਸ ਟਾਈਮ ਦਾ, ਫਿਲਮ ਦੇ ਟਾਈਮ ਦਾ ਕੋਈ ਵਾਕਿਆ ਦੱਸੋ ਜਿਹੜਾ ਤੁਹਾਡੇ ਨਾਲ ਉਹਨਾਂ ਨੇ ਹਾਸਾ ਮਜ਼ਾਕ ਕੀਤਾ ਹੋਵੇ ਜਾਂ ਕੋਈ ਸੀਰੀਅਸ ਗੱਲ ਕੀਤੀ ਹੋਵੇ ਤੁਹਾਡੀ ਸ਼ੂਟਿੰਗ ਬਾਰੇ।
ਦੇਖੋ ਜੀ, ਹੁਣ ਤਾਂ ਬੜੀ ਪੁਰਾਣੀ ਗੱਲ ਹੋ ਗਈ, ਤਕਰੀਬਨ ਸਤਾਰਾਂ ਸਾਲ, ਤੇ ਗੱਲਾਂ ਬਥੇਰੀਆਂ ਸੀਗੀਆਂ ਜੀ।
ਜੀ,
ਜਿਵੇਂ ਮੈਂ ਪਹਿਲੇ ਨਹੀਂ, ਜਿਵੇਂ ਮੈਂ ਪਹਿਲੇ ਵੀ ਦੱਸਿਆ ਜੀ ਵੀ
ਇਹ ਜਿਹੜੀ ਤੁਹਾਡੇ ਦਿਲ ਨੂੰ ਲੱਗੀ ਹੋਵੇ ਗੱਲ। ਹਾਂ
ਇੱਕ ਉਹਦੇ ਜਾਗੋ ਵਾਲਾ ਸ਼ੂਟ ਸੀਗਾ, ਤੇ ਮਾਨ ਸਾਡਾ ਜਿਹੜਾ ਲੰਚ ਸੀਗਾ, ਬ੍ਰੇਕਫਾਸਟ ਮੋਰਨਿੰਗ ਦੀ ਫੂਡ ਵੈਨ ਨਹੀਂ ਆ ਰਹੀ ਸੀਗੀ।
ਹਾਂਜੀ, ਜਿਹੜੀ ਤੁਸੀਂ ਉਹ ਦੁੱਧ ਵਾਲੀ ਗੱਲ ਸੁਣਾਉਣ ਲੱਗੇ ਹੋ।
ਨਹੀਂ, ਉਹਦੇ 'ਚ ਫੂਡ ਵੈਨ ਨਹੀਂ ਮੋਰਨਿੰਗ ਦੀ ਆਈ ਸੀਗੀ, ਤੇ ਅਸੀਂ ਲੰਚ ਵੀ ਨਹੀਂ ਕੀਤਾ ਸੀ, ਬ੍ਰੇਕਫਾਸਟ ਵੀ ਨਹੀਂ ਕੀਤਾ ਸੀ, ਤੇ ਈਵਨਿੰਗ ਹੋ ਗਈ ਸੀਗੀ, ਤੇ ਮੈਨੂੰ ਭੁੱਖ ਬਹੁਤ ਜ਼ੋਰ ਦੀ ਲੱਗੀ ਸੀ।
ਅੱਛਾ, ਹਾਂ ਹਾਂਜੀ,
ਮੈਂ ਮਾਨ ਸਾਹਿਬ ਦਾ ਹੀ ਫਿਰ ਟਿਫਨ ਖੋਲ੍ਹ ਕੇ ਬੈਠ ਗਿਆ ਸੀ।
ਅੱਛਾ, ਉਹੀ ਖਾ ਗਏ ਸੀਗੇ ਤੇ ਬਾਅਦ ਚ ਉਹਨਾਂ ਨੇ ਜਦੋਂ ਦੇਖਿਆ ਖਾਲੀ ਪਿਆ ਤੇ ਫਿਰ ਕੀ ਬੋਲੇ?
ਹਾਂ ਹਾਂ। ਉਹ ਨਹੀਂ, ਬੋਲਣਾ ਤਾਂ ਕੀ ਸੀਗਾ, ਉਹ ਕਹਿੰਦੇ ਵੀ ਐਡਾ ਵੱਡਾ ਟਿਫਨ ਸੀਗਾ, ਕਹਿੰਦੇ ਇਕੱਲਾ ਖਾ ਜਾਏਗਾ? ਮੈਂ ਕਿਹਾ ਵੀ ਖਾ ਲਾਂਗਾ ਮੈਂ।
ਅੱਛਾ ਜੀ,
ਫਿਰ ਉਹ ਇਕੱਲਾ ਮੈਂ ਖਾ ਗਿਆ ਸੀਗਾ, ਫਿਰ ਸਾਰੀ ਯੂਨਿਟ ਦੇਖਦੀ ਸੀ ਖੜ੍ਹ ਕੇ।
ਇਹ ਪੂਰਾ ਖਾ ਗਏ ਸੀ।
ਜੀ ਜੀ।
ਅੱਛਾ, ਇੱਕ ਮੈਂ ਪਰਸੋਂ ਹਫ਼ਤਾ ਕੁ ਪਹਿਲਾਂ ਇੱਕ ਵੀਡੀਓ ਸ਼ੂਟ ਕਰਕੇ ਆਇਆ ਰੋਹਤਕ, ਉਹ ਕਹਿੰਦੇ ਤਿੰਨ ਪਰੌਂਠੇ ਖਾਣ ਤੇ ਡੇਢ ਲੱਖ ਰੁਪਏ ਇਨਾਮ, ਹੁਣ ਉੱਥੇ ਵੀ ਜਾਇਓ।
ਹਾਂਜੀ।
ਹੈ ਜੀ? ਮੈਂ ਬੰਦਾ ਲੱਭ ਰਿਹਾ ਸੀ ਕੋਈ, ਜੇ ਤੁਸੀਂ ਮਾਨ ਸਾਹਿਬ ਦਾ ਟਿਫਨ ਖਾ ਸਕਦੇ ਹੋ।
ਨਾ ਹੋ।
ਉਹਦੇ ਵਿੱਚ ਦੋ ਗੱਲਾਂ ਸੀ, ਇੱਕ ਤਾਂ ਹਿੰਮਤ ਮਾਨ ਸਾਹਿਬ ਦਾ ਟਿਫਨ ਖਾਣ ਲਈ, ਉਹ ਪਿਆਰ ਵੀ ਬੜਾ ਕਰਦੇ ਆ ਤੇ ਤੁਹਾਨੂੰ ਪਤਾ ਗੁੱਸੇ ਵਾਲੇ ਵੀ ਬੜੇ ਆ, ਡਰਦੇ ਵੀ ਸਾਰੇ ਹੈਗੇ ਉਹਨਾਂ ਤੋਂ, ਮਤਲਬ ਪਿਆਰ ਦੇ ਤੌਰ ਤੇ।
ਹਾਂਜੀ। ਜੀ ਜੀ। ਜੀ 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 ਜੀ।
ਤੇ ਫਿਰ ਤਾਂ ਤੁਸੀਂ ਦੋਨੋਂ ਚੀਜ਼ਾਂ 'ਚ ਪਾਸ ਹੋ ਚੁੱਕੇ ਸੀ।
ਨਹੀਂ, ਪਿਆਰ ਜ਼ਿਆਦਾ ਕਰਦੇ ਆ ਜੀ ਉਹ।
ਹਾਂ, ਤੁਹਾਨੂੰ ਖਾਣ ਦਾ ਸ਼ੌਕ ਕਦੋਂ ਤੋਂ ਪਿਆ?
ਖਾਣ ਦਾ ਹੀ ਸਾਰੇ ਹੀ ਖਾਂਦੇ ਹੀ ਹੈ, ਖਾ ਖਾ ਕੇ ਹੀ।
ਨਹੀਂ ਨਹੀਂ, ਜਿਹੜਾ ਤੁਸੀਂ ਤੁਸੀਂ ਕਹਿ ਰਹੇ ਹੋ ਐਕਸਟਰਾ ਵੀ ਮੈਨੂੰ ਮੈਨੂੰ ਭੁੱਖ ਲੱਗਦੀ ਹੈ, ਮੈਂ ਕੰਟਰੋਲ ਨਹੀਂ ਕਰ ਪਾਇਆ, ਉਸ ਦਿਨ ਦੀ ਗੱਲ।
ਸਾਰਾ ਦਿਨ ਦਾ ਭੁੱਖਾ ਸੀਗਾ ਜੀ, ਕੋਈ ਵੀ ਬੰਦਾ ਹੋਏਗਾ ਸਾਰੇ ਦਿਨ ਦਾ ਭੁੱਖਾ ਤੇ ਸ਼ਾਮ ਨੂੰ ਖਾਏਗਾ।
ਅੱਛਾ ਅੱਛਾ, ਉਹੀ ਗੱਲ ਗੱਲ ਹੈ ਸਿਰਫ ਇੱਕ। ਹਾਂ, ਠੀਕ ਹੈ, ਠੀਕ ਹੈ। ਲੇਕਿਨ ਤੁਹਾਨੂੰ ਫੂਡ ਦਾ ਸ਼ੌਕ ਬਹੁਤ ਹੈ ਖੁਦ ਵੀ?
ਨਹੀਂ ਨਹੀਂ, ਫੂਡੀ ਨਹੀਂ ਆ ਮੈਂ।
ਫੂਡੀ ਨਹੀਂ ਹੋ? ਇੱਕ ਵਾਰ ਕੁਐਸਚਨ ਤੁਹਾਡਾ ਆਇਆ ਸੀਗਾ ਪਿੱਛੇ ਵੀਡੀਓ ਦੇ ਵਿੱਚ ਕਿ ਤੁਸੀਂ ਫੂਡੀ ਹੋ, ਜ਼ਬਰਦਸਤੀ ਕਿ ਯਾਰ ਫੂਡੀ ਹੋ ਤੁਸੀਂ, ਫੂਡੀ ਹੋ, ਤੇ ਉਹ ਹੈਲਥ ਦੇ ਵਾਈਜ਼ ਤਾਂ ਨਹੀਂ ਤੁਸੀਂ ਲੱਗਦੇ ਇੰਨਾ ਕੋਈ ਜ਼ਿਆਦਾ।
ਨਹੀਂ ਨਹੀਂ ਨਹੀਂ, ਫੂਡੀ ਨਹੀਂ ਆ ਮੈਂ
ਤੇ ਤੁਸੀਂ ਇਹ ਜਿਹੜਾ ਕਨਸੈਪਟ ਸ਼ੁਰੂ ਕੀਤਾ ਆਪਣਾ ਇਹ ਵਾਲਾ, ਇਹ ਕਦੋਂ ਸ਼ੁਰੂ ਕੀਤਾ?
ਜੀ। ਇਹ ਤਕਰੀਬਨ ਚਾਰ ਸਾਲ ਹੋ ਗਏ ਜੀ।
ਅੱਛਾ, ਜਿਸ ਦਿਨ ਤੁਹਾਡੇ ਮਨ ਦੇ ਵਿੱਚ ਆਇਆ, ਤੁਸੀਂ ਦੋ ਕਿਸ਼ਤੀਆਂ ਦੇ ਵਿੱਚ ਪੈਰ ਰੱਖ ਰਹੇ ਸੀ, ਇੱਕ ਐਕਟਰ ਦੇ ਲਈ ਕਿੰਨਾ ਕੁ ਔਖਾ ਸੀ?
ਹਾਂਜੀ। ਦੇਖੋ, ਦੋ ਸਾਲ ਤੋਂ ਕੁਝ ਕੰਮ ਨਹੀਂ ਆ ਰਿਹਾ ਸੀਗਾ ਤੇ ਉਸ ਤੋਂ ਪਹਿਲੇ ਸਟਾਰਟਅਪ ਤਾਂ ਮੈਂ ਇਹ ਵੈਸੇ as a side business start ਕਰਵਾਇਆ ਸੀਗਾ।
ਜੀ?
ਫਿਰ ਅਖੀਰ ਦੋ ਸਾਲ ਤੋਂ ਜਦੋਂ ਕੰਮ ਨਹੀਂ ਆਇਆ, ਫਿਰ ਮੈਨੂੰ ਖੁਦ ਹੀ ਕਰਨਾ ਪਿਆ।
ਕਿਸੇ ਨੂੰ ਕਰਵਾਇਆ ਸੀ ਮਤਲਬ ਕਿ ਕੋਈ ਵਰਕਰ ਰੱਖ ਕੇ?
ਜੀ ਜੀ ਜੀ। ਜੀ ਜੀ ਜੀ। ਫਿਰ ਮੈਨੂੰ ਖੁਦ ਹੀ ਟੇਕ ਓਵਰ ਕਰਨਾ ਪਿਆ ਕੰਮ ਨੂੰ।
ਅੱਛਾ, ਉਸ ਟਾਈਮ ਰਿਜ਼ਲਟ ਵੀ ਨਹੀਂ ਅੱਛਾ ਆਇਆ ਹੋਵੇਗਾ ਨਾ, ਕਿ ਕਿਉਂਕਿ ਕਿਸੇ ਨੂੰ ਆਪਾਂ EMPLOYEE ਨੂੰ ਰੱਖਦੇ ਹਾਂ ਤੇ ਰਿਜ਼ਲਟ ਵੀ ਉਹ ਇਸ ਤਰ੍ਹਾਂ
ਨਹੀਂ, ਸਟਾਰਟਅਪ ਸੀਗਾ ਜੀ, ਸਟਾਰਟਿੰਗ ਸੀਗੀ ਤੇ
ਨਹੀਂ, ਜਦੋਂ ਤੱਕ ਆਪਾਂ ਇਨਵੋਲਵ ਖੁਦ ਨਹੀਂ ਹੁੰਦੇ ਥੋੜਾ ਹੈ ਹੀ ਆ, ਉਹ ਤਾਂ ਫਰਕ ਹੁੰਦਾ ਹੀ ਹੈ ਨਾ ਖੁਦ।
ਹਾਂਜੀ ਹਾਂਜੀ, ਫਰਕ ਹੁੰਦਾ ਜੀ।
ਤੇ ਜਦੋਂ ਚਾਰ ਸਾਲ ਪਹਿਲਾਂ ਸ਼ੁਰੂ ਕੀਤਾ, ਫਸਟ ਡੇ ਸੀ, ਕੀ ਐਕਸਪੀਰੀਅੰਸ ਸੀਗਾ ਵੀ ਯਾਰ ਇੱਕ ਐਕਟਰ ਅੱਜ ਫੂਡ ਦਾ ਕੰਮ ਕਰ ਰਿਹਾ, ਇਸ ਤਰ੍ਹਾਂ ਦਾ ਹੁੰਦਾ ਕੁਛ ਕਿ ਨਹੀਂ?
ਨਹੀਂ ਸਰ, ਇਹ ਸੋਚ ਦੀ ਸੋਚ ਦੀ ਗੱਲ ਹੁੰਦੀ ਹੈ ਤੇ ਕੁਛ ਇੱਦਾਂ ਦਾ ਨਹੀਂ ਸੀਗਾ।
ਜੀ। ਦੇਖੋ, ਪੈਸੇ ਵੀ ਕਟਵਾ ਦਿੰਦੇ ਇਹਨਾਂ ਦੇ, ਐ ਇਕੱਲਾ ਨਹੀਂ ਕੰਮ ਚੱਲਣਾ ਹੈਗਾ। ਤੇ ਕਿਉਂਕਿ ਅਸੀਂ ਜਾ ਜਾ ਕੇ ਜਿਹੜੇ ਕਾਰਟਸ ਤੇ ਹੋਰ ਜਗ੍ਹਾ ਜਿਹੜੀਆਂ ਵੀਡੀਓਜ਼ ਬਣਾਉਂਦੇ ਆ, ਇਹ ਵੀ ਕੰਮ ਜ਼ਰੂਰੀ ਹੁੰਦਾ। ਤੇ ਅੱਛਾ, ਕਿਸ ਤਰ੍ਹਾਂ ਦਾ ਫੀਲ ਹੋਇਆ ਤੁਸੀਂ ਕਹਿ ਰਹੇ ਹੋ?
ਆ ਲਓ। ਨਹੀਂ, ਕੁਛ ਭਾਜੀ ਇੱਦਾਂ ਖਾਸ ਨਹੀਂ ਸੀਗਾ, ਬਸ ਨੋਰਮਲੀ ਕੰਮ ਹੈ, ਕੰਮ 'ਚ ਸ਼ਰਮ ਤਾਂ ਕੋਈ ਨਹੀਂ ਹੁੰਦੀ, ਵੱਡਾ ਛੋਟਾ ਕੰਮ ਕੁਛ ਨਹੀਂ ਹੁੰਦਾ।
ਹਾਂ, ਨਹੀਂ ਅਸੀਂ ਲੋਕ ਜਿਹੜੇ ਥੋੜਾ ਥੋੜੀ ਐਜੂਕੇਸ਼ਨ ਕੀ ਹੈ ਭਾਜੀ?
ਭਾਜੀ ਮੇਰੀ ਮੈਂ ਬੀ ਏ ਕੀਤੀ ਭਾਜੀ।
ਬੀਏ ਕੀਤੀ ਹੋਈ ਹੈ।
ਜੀ ਜੀ।
ਉਹੀ ਗੱਲ ਜਿਵੇਂ ਹੁਣ ਮੈਂ, ਮੇਰੇ ਵਰਗਾ ਬੰਦਾ ਜ਼ਿਆਦਾ ਡਿਗਰੀਆਂ ਕਰ ਲਈਆਂ, ਸਾਨੂੰ ਆਹ ਕੰਮ ਕਰਨਾ ਵੀ ਬੜਾ ਮੁਸ਼ਕਲ ਲੱਗਣ ਲੱਗ ਗਿਆ ਕਿ ਵੀਡੀਓ ਜਦੋਂ ਮੈਂ ਬਣਾ ਰਿਹਾ, ਇਹ ਮਾਈਂਡ ਦੇ ਵਿੱਚ ਕਈ ਯਾਰ ਮੈਂ ਬਣਾ ਰਿਹਾ, ਅੱਜ ਮੇਰੇ ਕੋਲ ਸਟਾਫ ਨਹੀਂ ਹੈ, ਇਹ ਉਹ ਕਈ ਚੀਜ਼ਾਂ ਮੈਟਰ ਕਰ ਜਾਂਦੀਆਂ ਦਿਮਾਗ ਤੇ, ਕਈ ਵਾਰ ਆਉਂਦੀਆਂ
ਡਿਪੈਂਡ ਕਰਦਾ ਭਾਜੀ। ਭਾਜੀ ਮਿਡਲ ਕਲਾਸ ਫੈਮਿਲੀ ਤੋਂ ਹਾਂ ਮੈਂ, ਐਕਟਿੰਗ ਲਾਈਨ 'ਚ ਵੀ ਖੁਦ ਆਪਣੀ ਮਿਹਨਤ ਨਾਲ ਆਇਆ ਸੀਗਾ, ਇੱਥੇ ਵੀ ਮਿਹਨਤ ਕਰ ਰਿਹਾ ਸੰਗ ਸ਼ਰਮ ਵਾਲੀ ਨਹੀਂ, ਮੈਨੂੰ ਸਮਝ ਨਹੀਂ ਕੁਛ ਹੋ ਰਿਹਾ ਤਾਂ ਮੈਨੂੰ ਲੱਗਿਆ ਇਹੀ ਕਰ ਲੈਣਾ।
ਜੀ। ਇਹ ਤੁਹਾਨੂੰ ਇਹੀ ਵਾਲਾ ਕੰਮ ਮਿਲਿਆ ਸੀਗਾ ਇਕੱਲਾ ਜਾਂ ਹੋਰ ਵੀ ਬਹੁਤ ਕੰਮ ਹੋਰ ਵੀ ਮਿਲੇ ਤੁਹਾਨੂੰ ਇਸ ਤੋਂ ਇਲਾਵਾ ਫਿਲਮਾਂ 'ਚ ਜਾਂ?
ਹਾਂਜੀ ਹਾਂਜੀ, ਥਰਟੀ ਪਲੱਸ ਫਿਲਮਾਂ ਕੀਤੀਆਂ ਮੈਂ।
ਅੱਛਾ, ਤੀਹ ਪਲੱਸ। ਹੋਰ ਕਿਹੜੀ ਫੇਵਰੇਟ ਸੀ ਤੁਹਾਡੀ?
ਭਾਜੀ, ਮੇਰੀ ਤਾਂ ਸਾਰੀਆਂ ਹੀ ਫੇਵਰੇਟਸ ਹੈ। ਇਹ ਤਾਂ ਆਡੀਅੰਸ ਨੂੰ ਪੁੱਛੋ ਉਹਨਾਂ ਦੀ ਕਿਹੜੀ ਫੇਵਰੇਟ।
ਨਹੀਂ, ਜਿਹੜੀ ਤੁਹਾਨੂੰ ਜਿਹੜੀ ਹਿੱਟ ਵੀ ਹੋਈ ਹੋਵੇ, ਕਿਉਂਕਿ ਇਹ ਇਹ ਕਰੈਕਟਰ ਥੋੜਾ।
ਰੋਲਾ ਪੈ ਗਿਆ ਵੀ ਵਧੀਆ ਸੀ ਭਾਜੀ, ਮੌਸਮ ਸ਼ਾਹਿਦ ਕਪੂਰ ਨਾਲ ਕੀਤੀ ਸੀਗੀ ਆਪ।
ਅੱਛਾ, ਸ਼ਾਹਿਦ ਕਪੂਰ ਨਾਲ ਹਿੰਦੀ ਫਿਲਮ 'ਚ ਵੀ ਹੋ ਤੁਸੀਂ।
ਜੀ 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 ਜੀ।
ਉਹਦਾ ਕੀ ਤੁਹਾਡਾ ਡਾਇਲੌਗ ਸੀਗਾ ਫਿਲਮ ਦਾ, ਯਾਦ ਹੈ?
ਨਹੀਂ ਤਾਂ ਨਹੀਂ ਯਾਦ।
ਇਹ ਨਾ ਅੱਜ ਕੱਲ ਜਿਹੜਾ ਰਾਜਮਾ ਅਤੇ ਚਾਵਲ ਦੇ ਚੱਕਰ 'ਚ ਡਾਇਲੌਗ ਸਾਰੇ ਭੁੱਲ ਗਏ ਨੇ, ਤੇ ਕਿਉਂਕਿ ਧਿਆਨ।
ਹਾਂ, ਕਾਫੀ ਪੁਰਾਣੀਆਂ ਹੋ ਗਈਆਂ ਨੇ।
सही बोल रहा हूँ ना भैया? आप खाना खाना खाते हो इधर से? आप कहाँ से हो? मेघालय से?
ਕੀ ਕਰਨਾ?
नेपाल से हो? अच्छा अच्छा, तो खाना पहले खाया कभी इधर? हैं?
रोज ही इधर से लेता हूँ।
रोज इधर से लेते हो? सेटिस्फाई हो? बहुत बढ़िया खाना देते हैं। क्या खाते हो जो? अच्छा, पैसे भी कम लेते हैं, पेट भी पूरा भर जाता है, यही कमाल है। देखिए, इनके मैडम भी, इनके वाइफ खड़े हैं। मैंने इनसे ऑफ the camera question पूछा था। मैम, क्या हाल है आपका? गुड नेम क्या है? किरपाल कौर। तो मैम, आपकी शादी में तो ये काम शुरू होने से पहले हुई या बाद में? बाद में हुई। तो आपका इस उस टाइम मन था कि इनके साथ पूरा साथ देना या थोड़े टाइम बाद मन बना?
नहीं नहीं, ये ये वाला फूड का काम उन्होंने बाद में स्टार्ट किया। हमारी मैरिज
अच्छा, इक्कीस में स्टार्ट किया।
इक्कीस में स्टार्ट।
तो जब इन्होंने ये वाला फैसला आपको बताया कि हमने अब फूड का काम करना है इकट्ठे, तो आपको थोड़ा मुश्किल लगा कि नहीं?
नहीं, काम काम
वो तो हर कोई बोलता है काम काम है, लेकिन देखो है तो बहुत हार्ड वर्क, टफ तो है ना, हार्ड वर्क है।
तो है, हार्ड वर्क बहुत है इसमें, पर ये अब आदत पड़ गई।
तो कब उठते हो सुबह? छः बजे। तो ये सारा खाना खुद बनाते हो दोनों हो जा?
फादर इन लॉ बनाते।
अच्छा, वेरी गुड। उनका क्या नाम है? वो उनको डेडिकेट करते हैं ये वीडियो हम आज। तो क्या नाम है उनका?
तरलोचन सिंह।
तरलोचन सिंह जी। बहुत बहुत शुक्रिया तरलोचन सिंह जी, जो ऐसा प्यारा एक्टर पैदा किया इसलिए दुनिया में, और ऐसी प्यारी ਨੂੰਹ भी कह सकता हूँ ਪੰਜਾਬੀ में।
ਲੈ,
ਤਾਂ ਇਹ ਦੱਸੋ ਭਾਜੀ, ਤੇ ਜ਼ਿੰਦਗੀ ਦੇ ਵਿੱਚ ਕੋਈ ਗਿਲਾ ਤਾਂ ਨਹੀਂ ਹੈ, ਸ਼ਿਕਵਾ ਤਾਂ ਨਹੀਂ ਹੈ?
ਹਾਂਜੀ। ਨਹੀਂ ਨਹੀਂ ਭਾਜੀ, ਕੋਈ ਗਿਲਾ ਸ਼ਿਕ ਗਿਲਾ ਸ਼ਿਕਵਾ ਕਾਹਦਾ ਭਾਜੀ ਜ਼ਿੰਦਗੀ।
ਹਾਂਜੀ, ਰੱਬ ਨਾਲ
ਨਹੀਂ ਨਹੀਂ ਭਾਜੀ, ਰੱਬ ਦਾ ਤਾਂ ਸ਼ੁਕਰੀਆ ਅਦਾ ਹੈ।
ਕੀ ਸ਼ੁਕਰੀਆ ਦਾ ਵੀ ਆਪਾਂ ਨੂੰ ਕਾਰਡ ਖਿਲਾਈ।
ਭਾਜੀ, ਸਾਨੂੰ ਪਹਿਲੀ ਗੱਲ ਤਾਂ ਉਹਨੇ ਸਾਹ ਬਖਸ਼ੇ ਹੋਇਆ ਹੀ ਸ਼ੁਕਰਾਨਾ, ਉਹਦਾ ਤਾਂ ਦੇਣ ਹੀ ਨਹੀਂ ਦੇ ਸਕਦੇ ਅਸੀਂ।
ਵੈਰੀ ਗੁੱਡ। ਦੇਣੀ। ਹੁਣ ਮੈਨੂੰ ਇਹ ਦੱਸੋ ਵੀ ਤੁਸੀਂ ਧਾਰਮਿਕ ਮਾਈਂਡ ਦੇ ਵੀ ਹੋ? ਜਿਵੇਂ ਤੁਹਾਡੇ ਫਾਦਰ ਦੀ ਗੱਲ ਹੋਈ ਹੈ, ਮੈਨੂੰ ਲੱਗਦਾ ਕਿ ਬਹੁਤ ਧਾਰਮਿਕ।
ਮੈਂ ਹੰਡਰਡ ਪਰਸੈਂਟ ਭਾਜੀ ਰੱਬ 'ਚ ਬਲੀਵ ਕਰਨ ਵਾਲਾ।
ਨਹੀਂ, ਤੁਹਾਡੇ ਫਾਦਰ ਬਹੁਤ ਜ਼ਿਆਦਾ ਧਾਰਮਿਕ।
ਜੀ ਜੀ ਜੀ।
ਉਹਦਾ ਇੱਕ ਕੱਲ ਸਾਨੂੰ ਬਹੁਤ ਵੱਡਾ ਬਿਜ਼ਨਸਮੈਨ ਮਿਲਿਆ ਮੈਨੂੰ, ਮਿਲੀਨੀਅਰ।
ਜੀ ਜੀ।
ਮੈਂ ਉਹਨੂੰ ਲਾਸਟ ਦੇ ਵਿੱਚ ਇੱਕੋ ਗੱਲ ਕੀਤੀ ਕਿ ਤੇਰੇ ਅਮੀਰੀ ਦਾ ਕਾਰਨ ਤੇਰਾ ਸਵੇਰੇ ਪਾਠ ਨਾ ਛੱਡਣਾ। ਕੱਲੀ ਅਮੀਰੀ ਇਹ ਨਹੀਂ ਹੈ ਕਿ ਫਾਈਨੈਂਸ਼ੀਅਲ, ਲੇਕਿਨ ਜਿਹੜਾ ਉਹਦਾ ਰੁਤਬਾ, ਹਰ ਚੀਜ਼ ਜੋ ਮੰਗਦਾ ਇਨਸਾਨ।
ਜੀ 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 ਜੀ।
ਤੇ ਤੁਸੀਂ ਹੁਣ ਆਉਣ ਵਾਲੇ ਸਮੇਂ 'ਚ ਵੀ ਐਕਸਪੈਕਟ ਕਰਦੇ ਹੋ ਕਿ ਤੁਹਾਨੂੰ ਹੋਰ ਫਿਲਮਾਂ ਵੀ ਮਿਲਣ?
ਨਹੀਂ ਭਾਜੀ, ਮੈਂ ਹਲੇ ਕੁਝ ਐਕਸਪੈਕਟ ਨਹੀਂ ਕਰ ਰਿਹਾ।
ਜੇ ਮਿਲਣ,
ਮੈਂ ਮੇਰਾ ਫੋਕਸ ਓਨਲੀ ਮੇਰੇ ਕੰਮ ਤੇ ਹੈ।
ਜੇ ਰੱਬ ਚਾਵੇ
ਰੱਬ ਚਾਹੇਗਾ, ਰੱਬ ਤੇ ਜੋ ਚਾਹੇਗਾ ਜੀ ਉਹ ਮਿਲ ਹੀ ਜਾਣਾ, ਉਹ ਤਾਂ ਮਿਲ ਹੀ ਜਾਣਾ ਜੋ ਚਾਹਣਾ ਉਹ।
ਹੈ।
ਮੈਂ ਨਾ ਮੈਂ ਨਾ ਵੀ ਚਾਹੁੰਦਾ ਹਾਂ ਤਾਂ ਵੀ ਮਿਲ ਜਾਣਾ।
ਅੱਛਾ ਚਲੋ, ਇੱਕ ਹੋਰ ਗੱਲ ਬੜੀ ਪਿਆਰੀ ਜੀ ਪੁੱਛਦਾ ਤੁਹਾਨੂੰ।
ਜੀ।
ਜੇ ਆਪਾਂ ਨੂੰ ਇਸੀ ਕੰਮ ਦੇ ਵਿੱਚ ਇੰਜੋਏ ਕਰ ਰਹੇ ਹਾਂ, ਸਾਰਾ ਕੁਝ ਠੀਕ ਹੈ, ਤੁਸੀਂ ਚਾਹੋਗੇ ਕਿ ਤੁਹਾਡਾ ਬੱਚਾ ਬਹੁਤ ਵੱਡਾ ਬੱਬੂ ਮਾਨ ਦੇ ਬਰਾਬਰ ਦਾ ਐਕਟਰ ਬਣੇ ਜਾਂ ਕਿਸੇ ਸ਼ਾਹਿਦ ਕਪੂਰ ਦੇ ਬਰਾਬਰ ਦਾ ਐਕਟਰ ਬਣੇ?
ਜੀ। ਨਹੀਂ, ਮੈਂ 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 ਇੱਦਾਂ ਦਾ ਕੁਛ ਨਹੀਂ ਸੋਚਦਾ।
ਉਹਨੂੰ ਇਸ ਲਾਈਨ 'ਚ ਪਾਉਣਾ ਚਾਹੋਗੇ ਖੁਦ?
ਨਹੀਂ, ਮੈਂ ਇਹ ਸੋਚਦਾ ਜੀ ਇਨਸਾਨ ਵਧੀਆ ਬਣਨਾ ਚਾਹੀਦਾ ਬੰਦਾ, ਬਸ।
ਵਾਹ।
ਕਿਰਦਾਰ ਤਾਂ ਆਪੇ ਵੱਡੇ ਛੋਟੇ ਹੋ ਜਾਂਦੇ ਜੇ ਇਨਸਾਨ ਵਧੀਆ ਹੋਵੇ।
ਤੁਹਾਡੇ ਫਾਦਰ ਦਾ ਨਾਮ ਵੀ ਕਰਤਾਰ ਹੈ?
ਤਰਲੋਚਨ ਸਿੰਘ ਹੈ ਜੀ ਉਹਨਾਂ ਦੇ।
ਤਰਲੋਚਨ ਸਿੰਘ ਹੈ ਨਾ।
ਹਾਂਜੀ
ਤੇ ਕਰਤਾਰ ਜੋ ਕਰਦਾ ਤੇ ਕਿਰਦਾਰ ਤਾਂ ਅੱਛੇ ਬਣਦੇ ਆ।
ਜੀ ਜੀ,
ਜੇ ਰੱਬ ਤੁਹਾਡੇ ਨਾਲ ਹੈ ਤਾਂ ਕਿਰਦਾਰ ਅੱਛੇ ਬਣਦੇ ਆ।
ਬਸ ਬਸ, ਤੁਸੀਂ ਆਪਦਾ ਮਨ ਸਾਫ਼ ਰੱਖੋ, ਮਿਹਨਤ ਕਰਦੇ ਰਹੋ, ਜ਼ਿੰਦਗੀ।
ਤੇ ਤੁਹਾਡੇ ਇੱਥੇ ਖਾਣਾ ਇੱਕ ਬੰਦਾ ਕਿੰਨੇ ਕੁ ਪੈਸਿਆਂ 'ਚ ਖਾ ਲੈਂਦਾ ਹੈ? ਡੇਢ ਦੋ ਸੌ ਰੁਪਏ 'ਚ ਖਾ ਲੈਂਦਾ ਇੱਕ ਬੰਦਾ?
ਹਾਂਜੀ ਹਾਂਜੀ, ਈਜ਼ੀਲੀ ਅੱਸੀ ਰੁਪਏ ਤੋਂ ਸ਼ੁਰੂ ਹੋ ਜਾਂਦੇ, ਚਾਲੀ ਰੁਪਏ ਤੋਂ ਸ਼ੁਰੂ ਹੋ ਜਾਂਦਾ ਖਾਣਾ। ਜੀ।
ਅੱਛਾ, ਚਾਲੀ ਰੁਪਏ। ਬਾਕੀ ਕੀ ਹੁੰਦਾ ਖਾਣੇ ਤੋਂ ਇਲਾਵਾ? ਲੱਸੀ ਵਗੈਰਾ ਵੀ ਸਾਰਾ?
ਲੱਸੀ ਹੈ ਜੀ, ਚਾਹ, ਕੌਫੀ, ਕੋਲਡ ਡਰਿੰਕ।
ਅੱਛਾ, ਅੱਜ ਸਾਨੂੰ ਚਾਹ ਪਿਲਾਓਗੇ?
ਹਾਂਜੀ, ਪਿਲਾ ਦਾਂਗੇ ਜੀ, ਪਿਲਾ ਦਾਂਗੇ ਜੀ, ਜੋ ਕਹੋਗੇ ਜੀ।
ਹੈਂ, ਚਾਹ ਪਿਲਾਓਗੇ ਜਾਂ ਕੌਫੀ? ਤੁਹਾਨੂੰ ਕੀ ਟੇਸਟੀ ਲੱਗਦਾ ਆ?
ਮੈਂ ਤਾਂ ਭਾਜੀ ਮੈਂ ਮੈਂ ਕੁਛ ਵੀ ਨਹੀਂ ਪੀਂਦਾ, ਨਾ ਚਾਹ, ਨਾ ਕੌਫੀ, ਨਾ ਕੋਲਡ ਡਰਿੰਕ, ਮੈਂ ਪਾਣੀ ਪੀਂਦਾ ਸਿਰਫ।
ਚਾਹ ਪੀਂਦੇ ਹੋ, ਕੌਫੀ? ਦੇਖੋ ਕਿੰਨੇ ਖਰਾਬ ਨੇ ਇਹ। ਆ ਆ ਆਪ ਸਿਰਫ ਐਕਟਿੰਗ ਕਰਦੇ ਨੇ ਤੇ ਦੂਸਰੇ ਨੂੰ ਚਾਹ, ਕੌਫੀ, ਰਾਜਮਾ ਕਿਆ ਕਿਆ ਖਿਲਾਈ ਜਾ ਰਹੇ ਆ। ਤੇ ਭਾਜੀ ਆਪਾਂ ਹੁਣ ਆਪਣੀ ਉਸੀ ਐਕਟਿੰਗ ਦੇ ਵਿੱਚ ਆਪਣਾ ਜਿਹੜਾ ਇੱਕ ਐਡਰੈਸ ਹੈ ਉਹ ਬੋਲਣਾ ਤੇ ਆਪਣਾ ਫੋਨ ਨੰਬਰ ਬੋਲਣਾ।
ਭਾਜੀ ਸਾਡਾ ਐਡਰੈਸ ਹੈਗਾ ਫੇ
ਉਸੇ ਉਸੀ ਟੋਨ ਦੇ ਵਿੱਚ, ਫਿਲਮ ਵਾਲੀ ਟੋਨ ਦੇ ਵਿੱਚ, ਉਹ ਉਹੀ ਉਹੀ ਲਫ਼ਜ਼।
ਸਾਡਾ ਐਡਰੈਸ ਹੈ ਵੀਰੇ ਫੇਸ ਨੌ ਮੋਹਾਲੀ, ਓਪੋਜ਼ਿਟ ਮਜੈਸਟਿਕ ਹੋਟਲ, ਅਤੇ ਮੇਰਾ contact number nine double seven triple nine zero two nine one.
ਹਾਂ ਵੀਰੇ, ਤੂੰ ਤਾਂ ਕਮਾਲ ਹੀ ਕਰਤੀ ਆ ਅੱਜ। ਬਹੁਤ ਬਹੁਤ ਸ਼ੁਕਰੀਆ।
Thank you.